ਪ੍ਰਸ਼ਾਸਨ ਨੇ ਪਹਿਲਾਂ ਸਾਡੇ ਨਾਲ ਵਾਅਦਾ ਕੀਤਾ ਸੀਗਾ ਸਾਡੀਆਂ ਮੰਗਾਂ ਪੂਰੀਆਂ ਕਰਨ ਦਾ, ਪਰ ਸਾਡੇ ਨਾਲ ਕੋਈ ਅੱਜ ਤੱਕ ਸਾਡੀ ਕੋਈ ਮੰਗ ਨਹੀਂ ਪੂਰੀ ਹੋਈ ਸਰ। ਉਸ ਤੋਂ ਬਾਅਦ ਵੀ ਮੈਡਮ ਦਾ ਸਾਡੇ ਖਿਲਾਫ ਅੱਤਿਆਚਾਰ ਇੰਨਾ ਵੱਧ ਗਿਆ ਕਿ ਸਾਡਾ ਨਾਮ ਇਸ ਤੋਂ ਵੀ ਪਿੱਛੇ ਚਲਾ ਗਿਆ ਸਰ। ਜਿਵੇਂ ਸਾਡਾ ਹਾਜ਼ਰੀ ਰਜਿਸਟਰ, ਹਾਂਜੀ, ਉਹ 'ਤੇ ਸਾਡਾ ਨਾਮ ਬਿਲਕੁਲ ਲਾਸਟ 'ਤੇ ਚਲਾ ਗਿਆ।
ਇਹ ਤੁਹਾਡਾ ਹਾਜ਼ਰੀ ਰਜਿਸਟਰ ਜਿਹੜਾ ਹੁੰਦਾ ਇਹ?
ਜਿਹੜੇ ਵਲੰਟੀਅਰ ਸੀ ਉਹਨਾਂ ਨੂੰ ਮੈਡਮ ਨੇ ਅੱਗੇ ਕਰ ਦਿੱਤਾ ਗਿਆ ਸੀ ਸਾਡੇ ਤੋਂ ਵੀ। ਹੁਣ ਸਾਡੀਆਂ ਮੰਗਾਂ ਸਰ ਪ੍ਰਸ਼ਾਸਨ ਨੂੰ ਇਹੀ ਨੇਗੀਆਂ, ਜੇ ਤਾਂ ਸਭ ਤੋਂ ਪਹਿਲਾਂ ਸਾਡੀ ਮੰਗ ਆ ਜਿਹੜੇ ਦੋ ਸਾਥੀ ਸਾਡੇ ਟਰਮੀਨੇਟ ਕੀਤੇ ਆ, ਸਭ ਤੋਂ ਪਹਿਲਾਂ ਉਹਨਾਂ ਦੀ ਬਹਾਲੀ ਚਾਹੀਦੀ ਹੈ ਸਰ ਸਾਨੂੰ। ਸਭ ਤੋਂ ਪਹਿਲਾਂ ਉਹਨਾਂ ਦੀ ਬਹਾਲੀ, ਦੋ ਸਾਥੀ ਜਿਹੜੇ ਜੇਲ੍ਹ ਵਿੱਚ ਆ ਉਹਨਾਂ ਦੀ ਰਿਹਾਈ। ਉਸ ਤੋਂ ਬਾਅਦ ਤੀਸਰੀ ਮੰਗ ਸਾਡੀ ਇਹ ਆ, ਸਾਡਾ ਸੀਨੀਅਰਟੀ ਵਾਈਜ਼ ਰਜਿਸਟਰ ਤੇ ਨਾਮ ਚੜ੍ਹੇ ਅੱਜ ਹੀ ਸਰ। ਇਸ ਤੋਂ ਬਾਅਦ ਸਾਡੀ ਤੀਸਰੀ ਮੰਗ ਇਹ ਆ, ਸਾਡੀ ਪੁਰਾਣੀ ਤਨਖਾਹ ਬਹਾਲ ਕੀਤੀ ਜਾਵੇ। ਜਿੰਨਾ ਚਿਰ ਸਾਡੇ ਸਾਰੀਆਂ ਮੰਗਾਂ ਨਹੀਂ ਪੂਰੀਆਂ ਕੀਤੀਆਂ ਜਾਂਦੀਆਂ।
ਕਿਹੜੇ ਕਿਹੜੇ ਟੀਚਰ ਟਰਮੀਨੇਟ ਆ ਤੁਹਾਡੇ?
ਸਰ ਟਰਮੀਨੇਟ ਸਾਡੇ ਨਵਜੀਤ ਸ਼ਰਮਾ ਤੇ ਸੰਦੀਪ ਸਿੰਘ ਰੜ ਟਰਮੀਨੇਟ ਕੀਤੇ ਹੋਏ ਆ ਸਰ ਇਹਨਾਂ ਨੇ। ਜਿੰਨਾ ਚਿਰ ਉਹ ਬਹਾਲ ਨਹੀਂ ਹੁੰਦੇ, ਸਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਅਸੀਂ ਇੱਥੇ ਹੀ ਬੈਠੇ ਹਾਂ। ਅਸੀਂ ਮਰਨ ਲਈ ਵੀ ਤਿਆਰ ਹਾਂ ਸਰ ਸਾਰੇ ਟੀਚਰ।
ਸਰ, ਇਹਨਾਂ ਦੇ ਕਹਿਣ ਨਾਲ ਕੀ ਹੈ ਜੀ? ਹੁਣ ਇਹ ਤਾਂ ਇਹ ਕਹਿੰਦੇ ਆ ਕਿ ਪ੍ਰਿੰਸੀਪਲ ਨੂੰ ਹੁਣ ਕੱਢੋ ਤੇ ਸਾਨੂੰ ਬਿਠਾਓ। ਕੋਈ ਕਹਿੰਦਾ ਵੀ ਉਹ ਫਲਾਨੇ ਪੋਸਟ ਤੇ ਉਠਾਓ, ਮੈਂ ਐਸਐਚਓ ਬਣਨਾ। ਇੱਦਾਂ ਥੋੜ੍ਹੀ ਸਰ ਆਪਾਂ ਵੀ ਮਤਲਬ ਕਿਸੇ ਨੂੰ ਡੰਡੇ ਜ਼ੋਰ ਤੇ ਕੋਈ ਵੀ ਪੋਸਟ ਤੋਂ ਕਿਸੇ ਨੂੰ ਉਠਾ ਕੇ ਕੋਈ ਇਸ ਤਰ੍ਹਾਂ ਥੋੜ੍ਹੀ ਬਹਿ ਜਾਂਦਾ ਹੁੰਦਾ। ਜੋ ਹੁਕਮ ਹੁੰਦੇ ਆ ਪ੍ਰਸ਼ਾਸਨ ਦੇ, ਉਹੀ ਹੈ ਨਾ। ਹੁਣ ਦੇਖੋ, ਆਪਾਂ ਏਡੀਸੀ ਸਾਹਿਬ ਦੇ ਹੁਕਮ ਜੋ ਹੋਏ ਹੈ ਉਹ ਲਾਗੂ ਕੀਤੇ ਆ। ਤੁਸੀਂ ਨੌ ਨੰਬਰ ਪੁਆਇੰਟ ਪੜ੍ਹੋ ਜੀ, ਇਹਦੇ ਵਿੱਚ ਸਾਫ਼-ਸਾਫ਼ ਸਰ ਨੇ ਲਿਖਿਆ ਹੋਇਆ। ਆਹ ਜਿਹੜਾ ਹੁਣ ਕੁਐਸਚਨ ਹੈ, ਇਹਦਾ ਜਵਾਬ ਜੋ ਸਰ ਨੇ ਔਰ ਹੁਕਮ ਲਾਇਆ, ਇਹ 'ਚ ਲਿਖਿਆ, ਮੀਟਿੰਗ ਦੌਰਾਨ ਧਿਆਨ ਵਿੱਚ ਲਿਆਂਦਾ ਗਿਆ ਕਿ ਪਹਿਲਾਂ ਵਾਲੀ ਮੈਨੇਜਮੈਂਟ ਮੈਨੇਜਮੈਂਟ ਕਮੇਟੀ ਵੱਲੋਂ ਕੁਝ ਸਕੂਲ ਸਟਾਫ ਦੀਆਂ ਸੇਵਾਵਾਂ ਮਿਤੀ ਸਤਾਰਾਂ ਦੋ ਪੱਚੀ ਨੂੰ ਟਰਮੀਨੇਟ ਕਰ ਦਿੱਤੀਆਂ ਗਈਆਂ ਸਨ। ਧਰਨੇ ਦੌਰਾਨ ਨਵੀਂ ਮੈਨੇਜਮੈਂਟ ਕਮੇਟੀ ਵੱਲੋਂ ਸਕੂਲ ਸਟਾਫ ਨੂੰ ਦੁਬਾਰਾ ਜੁਆਇਨ ਕਰਵਾ ਲਿਆ ਸੀ। ਉਕਤ ਸਟਾਫ ਦੀ ਜੁਆਇਨਿੰਗ ਡੇਟ ਕਿਹੜੀ ਰੱਖੀ ਜਾਵੇ? ਦੇਖੋ ਜੀ, ਮੈਂ ਇਹ ਕੁਐਸਚਨ ਰੱਖਿਆ ਸੀ ਸਰ ਕੋਲ, ਮੇਲ ਪਾਈ, ਕਿਉਂਕਿ ਮੇਰੇ ਹੁਕਮ ਥੋੜ੍ਹੀ ਚੱਲਣਾ ਵੀ ਸਰ ਕਿਹੜੀ ਰੱਖੀ ਜਾਵੇ। ਸਰ ਨੇ ਹੁਕਮ ਦਿੱਤਾ ਹੈ, ਸਕੂਲ ਪ੍ਰਿੰਸੀਪਲ ਨੂੰ ਹਦਾਇਤ ਦਿੱਤੀ ਗਈ ਕਿ ਧਰਨੇ ਤੋਂ ਬਾਅਦ ਵੀ ਜੁਆਇਨ ਕੀਤੇ ਗਏ ਸਟਾਫ ਨੂੰ ਦੱਸਿਆ ਜਾਵੇ ਕਿ ਉਹਨਾਂ ਵੱਲੋਂ ਜਿਸ ਤਰੀਕ ਨੂੰ ਦੁਬਾਰਾ ਜੁਆਇਨ ਕੀਤਾ ਗਿਆ ਹੈ, ਉਸ ਤਰੀਕ ਤੋਂ ਜੁਆਇਨਿੰਗ ਡੇਟ ਸਮਝੀ ਜਾਵੇਗੀ। ਦਫ਼ਤਰੀ ਰਿਕਾਰਡ ਅਨੁਸਾਰ ਸਕੂਲ ਸਟਾਫ ਵੱਲੋਂ ਮਿਤੀ ਉੱਨੀ ਪੰਜ ਪੱਚੀ, ਸਤਾਰਾਂ ਛੇ ਪੱਚੀ, ਸਤਾਈ ਛੇ ਪੱਚੀ ਨੂੰ ਆਪੋ ਆਪਣੀ ਜੁਆਇਨਿੰਗ ਰਿਪੋਰਟ ਪੇਸ਼ ਕੀਤੀ ਹੈ।
ਸਾਹਿਬ ਆ ਰਹੇ ਆ, ਬਸ ਦੱਸ ਦੇ ਦੋ ਮਿੰਟ। ਉਹਨਾਂ ਨੂੰ ਮੈਂ ਕਿਹਾ ਸੀ ਕਿ ਪ੍ਰਿੰਸੀਪਲ ਸਾਹਿਬ ਨੂੰ ਬਸ ਦੱਸ ਦਈਏ ਜਿਹੜੇ ਬਾਕੀ ਉਹ ਕਹਿੰਦੇ ਡੀਸੀ ਸਾਹਿਬ ਆ ਰਹੇ, ਬਸ ਦੋ ਮਿੰਟ।
ਉਕਤ ਅਨੁਸਾਰ ਜੁਆਇਨਿੰਗ ਡੇਟਾ ਅਨੁਸਾਰ ਦਫ਼ਤਰੀ ਰਿਕਾਰਡ ਈ Punjab ਪੋਰਟਲ ਤੇ ਸਟੇਟਸ ਅਪਡੇਟ ਕੀਤਾ ਜਾਵੇ।
ਗੱਲ ਤਾਂ ਸਰ ਗੱਲ ਤੇ ਸਰ ਸੁਣੀ ਆ, ਮੈਂ ਤਾਂ ਇਹ ਵੀ ਕਿਹਾ ਕਿ ਸਵੇਰੇ ਤੁਹਾਡੀ ਮੀਟਿੰਗ ਕਰਾ ਦਿੰਦੇ ਆ, ਉਹ ਕਿਸੇ ਪਾਸੇ ਲੱਗਦੇ ਨਹੀਂ, ਇਹ ਨਾ ਔਕਵਰਡ ਜਿਹੇ ਸਵਾਲ ਜਿਹੇ ਕਰਦੇ ਆ।
ਇਹ ਸਰ ਦੇ ਹੁਕਮ ਹੈ ਜੀ, ਅਸੀਂ ਸਿਰਫ ਇਹਨਾਂ ਨੂੰ ਦੱਸਿਆ ਕਿਉਂਕਿ ਮੈਨੂੰ ਹਦਾਇਤ ਕੀਤੀ ਗਈ ਹੈ ਦੱਸਣਾ। ਇਹੀ ਮੇਰਾ ਗੁਨਾਹ ਹੈ ਕਿ ਮੈਂ ਆਰਡਰ ਦੱਸਿਆ ਜੀ ਇਹਨਾਂ ਨੂੰ ਤੇ ਜੋ ਉਹਦੀ ਪਾਲਣਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਬਟ ਇਹ ਲੋਕ ਸਾਡੇ ਤੇ ਉਲਟਾ ਹਮਲਾ ਕਰ ਰਹੇ ਆ।
ਮੈਂ ਦੋ ਵਾਰੀ ਕਿਹਾ ਵਾ ਕਿ ਤੁਹਾਡੀ, ਹਾਂ ਬਿਲਕੁਲ, ਮੈਂ ਕਿਹਾ ਤੁਹਾਡੀ ਮੀਟਿੰਗ ਕਰਾਣਾ, ਆਪਾਂ ਗੱਲ ਕਰਾਂਗੇ ਤੇ ਮਸਲਾ ਹੱਲ ਹੋਊਗਾ, ਹੁਣ ਆਪਣਾ ਕਰਕੇ ਹੋਊਗਾ।